ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ YouTube channel ਵਿੱਚ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਆਰੀ ਤਿੱਖੀ ਕਰਨ ਦਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੇਰੀ ਸਾਣ ਦੇ ਉੱਪਰ ਇਹ ਦੋ ਟਕੋਰੇ ਲਾਏ ਹੋਏ ਆ, ਇੱਕ ਇਹ ਤੇ ਇੱਕ ਇਹ। ਇਹਦਾ ਕੰਮ ਕੀ ਹੈ ਕਿ ਆਰੀ ਨੂੰ ਇਹ ਜ਼ਿਆਦਾ ਅੱਗੇ ਨਹੀਂ ਜਾਣ ਦਿੰਦੇ। ਜੇ ਕੋਈ ਛੋਟਾ ਦੰਦਾ ਤਾਂ ਉਹਨੂੰ ਪਿੱਛੇ ਰੋਕ ਲੈਂਦੇ ਆ ਤੇ ਕੋਈ ਵੱਡਾ ਦੰਦਾ ਤਾਂ ਉਹਨੂੰ ਕੱਟ ਦਿੰਦੇ ਆ। ਇਸ ਦੇ ਨਾਲ ਜੋ ਆਰੀ ਹੈ, ਉਹਦੇ ਦੰਦੇ ਆ ਉਹ ਇੱਕਸਾਰ ਰਹਿੰਦੇ ਆ ਤੇ ਆਰੀ ਦੀ ਚਰਾਈ ਦੇ ਵਿੱਚ ਬਹੁਤ ਸਫਾਈ ਤੇ ਬਹੁਤ ਜ਼ਿਆਦਾ ਕੰਮ ਕਰਦੀ ਹੈ। ਇੱਕ ਮੈਂ ਜਿਹੜੀ ਇਹ ਵਾਲੀ ਧਾਰ ਹੈ, ਇੱਧਰਲੀ ਸਾਈਡ ਵਾਲੀ, ਇਹ ਮੈਂ ਗੋਲ ਰੱਖਦਾ, ਇਹਦੇ ਨਾਲ ਆਰੀ ਕਰੈਕ ਨਹੀਂ ਹੁੰਦੀ, ਕਿਉਂਕਿ ਜੇ ਜ਼ਿਆਦਾ ਤੇਜ਼ ਹੋਊਗੀ, ਤਿੱਖੀ ਹੋਊਗੀ ਤੇ ਆਰੀ ਤੋੜ ਲੱਗ ਜਾਂਦੀ, ਕਰੈਕ ਕਰਨ ਲੱਗ ਜਾਂਦੀ ਹੈ। ਮੈਂ ਇਹ ਧਾਰ ਬਿਲਕੁਲ ਗੋਲ ਰੱਖਦਾ ਤੇ ਇਹ ਸਿੱਧੀ ਰੱਖਦਾ। ਠੀਕ ਹੈ ਜੀ, ਚਲੋ ਦੇਖਦੇ ਹਾਂ ਫਿਰ ਤਿੱਖੀ ਕਰਕੇ। ਠੀਕ ਹੈ ਜੀ, ਇਸ ਤਰ੍ਹਾਂ ਮੈਂ ਇਹ ਆਰੀ ਤਿੱਖੀ ਕਰਦਾ, ਮੈਨੂੰ ਲਗਭਗ ਦਸ ਸਾਲ ਹੋ ਗਏ ਹਨ। ਮੇਰੀ ਆਰੀ ਕਦੇ ਵੀ ਕਰੈਕ ਨਹੀਂ ਹੋਏਗੀ ਇਹਦੇ ਨਾਲ ਹੀ। ਠੀਕ ਹੈ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।